ਆਮ ਆਦਮੀ ਪਾਰਟੀ ਦੇ MLA ਮੌੜ ਦੇ ਉੱਤੇ ਕਈ ਇਲਜ਼ਾਮ ਲੱਗੇ ਤੇ ਉੱਥੇ ਹੀ ਨਗਰ ਕੌਂਸਲ ਦੇ ਪ੍ਰਧਾਨ ਦੇ ਵੱਲੋਂ ਜਿਹੜਾ ਕਿ 30 ਲੱਖ ਨੂੰ ਲੈ ਕੇ ਕੁਝ ਬਿਆਨ ਦਿੱਤੇ ਗਏ ਸੀ। ਤੇ ਹੰਗਾਮੇ ਦੇ ਦੌਰਾਨ ਤੁਹਾਨੂੰ ਦੱਸ ਦਈਏ ਕਿ MLA ਮੌੜ ਦੇ ਉੱਤੇ ਇਲਜ਼ਾਮ ਹੈ ਜਿਹੜੇ ਕਿ ਨਗਰ ਕੌਂਸਲ ਦੇ ਪ੍ਰਧਾਨ ਨੇ ਲਾਏ, ਪਰੰਤੂ ਹੁਣ ਇਸ ਨੂੰ ਲੈ ਕੇ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਉੱਤੇ ਹੁਣ ਮਾਣਹਾਨੀ ਦਾ ਕੇਸ ਹੈ ਜਿਹੜਾ ਕਿ ਦਰਜ ਕੀਤਾ ਗਿਆ, ਜਿਸ ਦੇ ਤਹਿਤ ਦੂਜੇ ਪਾਸੇ ਉੱਥੇ ਹੁਣ ਲੀਗਲ ਨੋਟਿਸ ਹੈ ਜਿਹੜਾ ਕਿ ਨਗਰ ਕੌਂਸਲ ਦੇ ਪ੍ਰਧਾਨ ਨੂੰ ਜਿਹੜਾ ਕਿ ਦਿੱਤਾ ਗਿਆ। ਤੇ ਜਿਸ ਦੇ ਤਹਿਤ ਤੁਹਾਨੂੰ ਦੱਸ ਦਈਏ ਵਕੀਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ MLA ਮੌੜ ਦੀ ਜਿਹੜੀ ਕਿ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਹੁਣ ਉਹਨਾਂ ਨੇ ਬਿਆਨ ਦਿੱਤੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ, ਜਿਵੇਂ ਕਿ ਸਾਰਿਆਂ ਦੇ ਧਿਆਨ 'ਚ ਹੀ ਹੈ ਜੀ, 26 ਜਨਵਰੀ ਗਣਤੰਤਰਤਾ ਦਿਵਸ ਨੂੰ ਮੌੜ ਮੰਡੀ ਵਿਖੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਸੀਗਾ ਜੀ। ਉਸ ਦੌਰਾਨ ਕਰਨੈਲ ਸਿੰਘ ਪ੍ਰਧਾਨ ਜੀ, ਮੌੜ ਮੰਡੀ ਦੇ ਪ੍ਰਧਾਨ ਨੇ ਜੀ, ਉਹਨਾਂ ਨੇ ਸਰ ਇੱਕ ਜਾਣ ਬੁੱਝ ਕੇ ਰਾਜਨੀਤਿਕ ਸਾਜ਼ਿਸ਼ ਦੇ ਅਧੀਨ MLA ਸੁਖਬੀਰ ਸਿੰਘ ਮਾਈਸਰਖਾਨਾ ਦੇ ਉੱਪਰ ਆਰੋਪ ਲਗਾਏ ਨੇ ਕਿ ਮੈਨੂੰ ਤੂੰ 30 ਲੱਖ ਰੁਪਇਆ ਦੇ ਕੇ ਪ੍ਰਧਾਨ ਬਣਾਇਆ ਸੀਗਾ ਨਗਰ ਕੌਂਸਲ ਮੌੜ ਦਾ, ਮੈਂ ਤੈਨੂੰ 30 ਲੱਖ ਰੁਪਇਆ ਦੇ ਕੇ ਖਰੀਦ ਲਿਆ, ਜੋ ਕਿ ਕੁਝ ਹੋਰ ਵੀ ਘਟੀਆ ਵਰਡ ਯੂਜ਼ ਕੀਤੇ ਸੀਗੇ, ਜਿਹੜੇ ਕਿ ਮੈਂ ਇੱਥੇ ਨਹੀਂ ਚੰਗੇ ਸਮਝਦਾ ਵੀ ਇਹ ਬੋਲੇ ਜਾਣ ਮੀਡੀਆ ਦੇ ਉੱਪਰ ਜੀ। ਤੇ ਉਸੇ ਅਧੀਨ ਹੀ ਸਰ ਜਦੋਂ ਮੈਨੂੰ ਸੁਖਬੀਰ ਸਿੰਘ ਮਾਈਸਰਖਾਨਾ ਜੀ ਦਾ ਉਹਨਾਂ ਨੇ ਮੈਨੂੰ ਕਿਹਾ ਵੀ ਐਂ ਕਰਕੇ ਆਪਣੇ ਤੇ ਆਹ ਆਹ ਹੋ ਗਿਆ ਤੇ ਤੁਸੀਂ ਮੇਰੇ ਵਕੀਲ ਬਣ ਕੇ ਤੇ ਇੱਕ ਉਹਨਾਂ ਨੂੰ ਲੀਗਲ ਨੋਟਿਸ ਦਿਓ ਤੇ ਉਹਨਾਂ ਦੇ ਖਿਲਾਫ ਜਿਹੜੀ ਵੀ ਕਾਨੂੰਨੀ ਕਾਰਵਾਈ ਜਾਇਜ਼ ਬਣਦੀ ਆ, ਉਹ ਉਹਨਾਂ ਦੇ ਉੱਤੇ ਤੁਰੰਤ ਪ੍ਰਭਾਵ ਨਾਲ ਕਰੋ।
ਕੀ ਭੇਜਿਆ ਗਿਆ, ਕੀ ਕਾਰਵਾਈ ਕਰਵਾਈ?
ਸਰ, ਇੱਕ ਵਾਰੀ ਅਸੀਂ ਉਹਨਾਂ ਨੂੰ ਲੀਗਲ ਨੋਟਿਸ ਸਰਵ ਕੀਤਾ ਹੈਗਾ ਡੈਫਾਮੇਸ਼ਨ ਦਾ ਜੀ, ਵੀ ਜੇਕਰ ਉਹ ਤੁਸੀਂ ਉਹਨਾਂ ਨੂੰ ਜਾਇਜ਼ ਲੱਗਦਾ ਤਾਂ 15 ਦਿਨਾਂ ਦੇ ਅੰਦਰ ਅੰਦਰ ਆਪਦੀ ਮਾਫੀ ਮੰਗ ਲੈਣ ਜਨਤਕ ਤੌਰ ਤੇ ਸੋਸ਼ਲ ਮੀਡੀਆ ਤੇ। ਜੇਕਰ ਉਹ ਦਿੱਤੇ ਗਏ ਟਾਈਮ ਦੇ ਦੌਰਾਨ ਆਪਦੀ ਮਾਫੀ ਨਹੀਂ ਮੰਗਦੇ ਤਾਂ ਫਿਰ ਉਹਨਾਂ ਦੇ ਖਿਲਾਫ ਜੀ ਮਾਨਯੋਗ ਅਦਾਲਤਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕੇਸ ਚੱਲਣਗੇ।
ਸਰ, ਕਿਉਂ ਲੱਗਦਾ ਕਿਉਂ ਕੀਤਾ ਉਹਨਾਂ ਨੇ ਸਾਰਾ ਇਹ? ਤੁਹਾਡੀ ਪਾਰਟੀ ਦੇ ਹੀ ਹੈਗੇ ਨੇ, ਆਮ ਆਦਮੀ ਪਾਰਟੀ ਦੇ ਉਹ ਨੇ, ਉਹਨਾਂ ਨੇ ਪ੍ਰਧਾਨ ਬਣਿਆ ਉੱਥੇ, ਫਿਰ ਕਿਉਂ ਹੋਇਆ ਸਾਰਾ, ਕਾਰਨ ਕੀ ਲੱਗਦਾ ਹੈ?
ਸਰ, ਸਾਨੂੰ ਕੀ ਪਤਾ ਲੱਗਿਆ ਵੀ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਸੀਗੇ, ਉਹਨਾਂ ਨੇ ਅਕਾਲੀ ਦਲ ਜੁਆਇਨ ਕਰ ਚੁੱਕੇ ਆ ਜੀ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਉਹ ਪਹਿਲਾਂ ਕਾਂਗਰਸ 'ਚ ਵੀ ਪ੍ਰਧਾਨ ਰਹੇ ਨੇ ਜੀ, ਅਕਾਲੀ ਦਲ 'ਚ ਵੀ ਪ੍ਰਧਾਨ ਰਹੇ ਨੇ, ਤੇ ਹੁਣ ਜਦੋਂ ਆਮ ਆਦਮੀ ਪਾਰਟੀ ਸੱਤਾ 'ਚ ਆ ਗਈ ਤਾਂ ਉਹ ਆਮ ਆਦਮੀ ਪਾਰਟੀ ਦੇ ਨਾਲ ਵੀ ਲੱਗ ਕੇ ਪ੍ਰਧਾਨ ਲੱਗ ਗਏ। ਪਰ ਹੁਣ ਉਹ ਕੀ ਆ ਜੀ, MLA ਸਾਹਿਬ ਉੱਥੇ ਵਧੀਆ ਕੰਮ ਕਰੀ ਜਾਂਦੇ ਆ ਮੌੜ ਮੰਡੀ ਦੇ ਵਿੱਚ, ਉਹ ਚਾਹੁੰਦੇ ਆ ਵੀ ਇੱਥੇ ਕਿਸੇ ਪ੍ਰਕਾਰ ਦੀ ਕੋਈ ਕਰਪਸ਼ਨ ਨਾ ਹੋਵੇ। ਪਰ ਪ੍ਰਧਾਨ ਜੀ ਇੱਕ ਪੁਰਾਣੇ ਠੇਕੇਦਾਰ ਨੇ ਜੋ ਸਾਰੇ ਕੰਮ ਆਪ ਦੇ ਅੰਡਰ ਲੈ ਕੇ ਆਪ ਹੀ ਕਰਨੇ ਚਾਹੁੰਦੇ ਆ, ਤੇ ਜਿਹੜੇ ਕਿ MLA ਸਾਹਿਬ ਨਹੀਂ ਚਾਹੁੰਦੇ ਸੀਗੇ ਵੀ ਕਿਤੇ ਕੋਈ ਕਰਪਸ਼ਨ ਹੋਵੇ, ਜਾਂ ਪੰਜਾਬ ਸਰਕਾਰ ਵੀ ਨਹੀਂ ਚਾਹੁੰਦੀ ਜੀ ਵੀ ਕਿਤੇ ਕੋਈ ਕਰਪਸ਼ਨ ਹੋਵੇ ਤੇ ਸਾਰਾ ਕੰਮ ਪੂਰਾ ਟਰਾਂਸਪੇਰੈਂਟ ਤਰੀਕੇ ਦੇ ਨਾਲ ਹੋਵੇ। ਇਹ ਸੀ ਇੰਨੀ ਕੁ ਰੰਜਿਸ਼ ਆ ਉਹਨਾਂ ਦੀ ਜੀ, ਬਸ ਇਹਨਾਂ ਨੂੰ ਪੋਲੀਟੀਕਲ ਤੌਰ ਤੇ ਬਦਨਾਮ ਕਰਨਾ। ਸਰ, ਜਿਵੇਂ ਕਿ ਸਾਰਿਆਂ ਦੇ ਧਿਆਨ 'ਚ ਹੀ ਹੈ ਜੀ, 26 ਜਨਵਰੀ ਗਣਤੰਤਰਤਾ ਦਿਵਸ ਨੂੰ ਮੌੜ ਮੰਡੀ ਵਿਖੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਸੀਗਾ ਜੀ। ਉਸ ਦੌਰਾਨ ਕਰਨੈਲ ਸਿੰਘ ਪ੍ਰਧਾਨ ਜੀ, ਮੌੜ ਮੰਡੀ ਦੇ ਪ੍ਰਧਾਨ ਨੇ ਜੀ, ਉਹਨਾਂ ਨੇ ਸਰ ਇੱਕ ਜਾਣ ਬੁੱਝ ਕੇ ਰਾਜਨੀਤਿਕ ਸਾਜ਼ਿਸ਼ ਦੇ ਅਧੀਨ MLA Sukhbir Singh ਮੈਸਰਖਾਨਾ ਦੇ ਉੱਪਰ ਆਰੋਪ ਲਗਾਏ ਨੇ ਕਿ ਮੈਨੂੰ ਤੂੰ 30 ਲੱਖ ਰੁਪਇਆ ਦੇ ਕੇ ਪ੍ਰਧਾਨ ਬਣਾਇਆ ਸੀਗਾ ਨਗਰ ਕੌਂਸਲ ਮੌੜ ਦਾ, ਮੈਂ ਤੈਨੂੰ 30 ਲੱਖ ਰੁਪਇਆ ਦੇ ਕੇ ਖਰੀਦ ਲਿਆ, ਜੋ ਕਿ ਕੁਝ ਹੋਰ ਵੀ ਘਟੀਆ ਵਰਡ ਯੂਜ਼ ਕੀਤੇ ਸੀਗੇ ਜਿਹੜੇ ਕਿ ਮੈਂ ਇੱਥੇ ਨਹੀਂ ਚੰਗੇ ਸਮਝਦਾ ਵੀ ਇਹ ਬੋਲੇ ਜਾਣ ਮੀਡੀਆ ਦੇ ਉੱਪਰ ਜੀ। ਤੇ ਉਸੇ ਅਧੀਨ ਹੀ ਸਰ ਜਦੋਂ ਮੈਨੂੰ ਸੁਖਬੀਰ ਸਿੰਘ ਮੈਸਰਖਾਨਾ ਜੀ ਦਾ ਉਹਨਾਂ ਨੇ ਮੈਨੂੰ ਕਿਹਾ ਵੀ ਐਂ ਕਰਕੇ ਆਪਣੇ ਤੇ ਆਹ ਆਹ ਹੋ ਗਿਆ ਤੇ ਤੁਸੀਂ ਮੇਰੇ ਵਕੀਲ ਬਣ ਕੇ ਤੇ ਇੱਕ ਉਹਨਾਂ ਨੂੰ ਲੀਗਲ ਨੋਟਿਸ ਦਿਓ ਤੇ ਉਹਨਾਂ ਦੇ ਖਿਲਾਫ ਜਿਹੜੀ ਵੀ ਕਾਨੂੰਨੀ ਕਾਰਵਾਈ ਜਾਇਜ਼ ਬਣਦੀ ਆ ਉਹ ਉਹਨਾਂ ਦੇ ਉੱਤੇ ਤੁਰੰਤ ਪ੍ਰਭਾਵ ਨਾਲ ਕਰੋ।
ਕੀ ਭੇਜਿਆ ਗਿਆ, ਕੀ ਕਾਰਵਾਈ ਕਰਵਾਈ?
ਸਰ, ਇੱਕ ਵਾਰੀ ਅਸੀਂ ਉਹਨਾਂ ਨੂੰ ਲੀਗਲ ਨੋਟਿਸ ਸਰਵ ਕੀਤਾ ਹੈਗਾ ਡੈਫਾਮੇਸ਼ਨ ਦਾ ਜੀ, ਵੀ ਜੇਕਰ ਉਹ ਤੁਸੀਂ ਉਹਨਾਂ ਨੂੰ ਜਾਇਜ਼ ਲੱਗਦਾ ਤਾਂ 15 ਦਿਨਾਂ ਦੇ ਅੰਦਰ ਅੰਦਰ ਆਪਦੀ ਮਾਫੀ ਮੰਗ ਲੈਣ ਜਨਤਕ ਤੌਰ ਤੇ ਸੋਸ਼ਲ ਮੀਡੀਆ ਤੇ। ਜੇਕਰ ਉਹ ਦਿੱਤੇ ਗਏ ਟਾਈਮ ਦੇ ਦੌਰਾਨ ਆਪਦੀ ਮਾਫੀ ਨਹੀਂ ਮੰਗਦੇ ਤਾਂ ਫਿਰ ਉਹਨਾਂ ਦੇ ਖਿਲਾਫ ਜੀ ਮਾਨਯੋਗ ਅਦਾਲਤਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕੇਸ ਚੱਲਣਗੇ।
ਸਰ, ਕਿਉਂ ਲੱਗਦਾ ਕਿਉਂ ਕੀਤਾ ਉਹਨਾਂ ਨੇ ਸਾਰਾ ਇਹ? ਤੁਹਾਡੀ ਪਾਰਟੀ ਦੇ ਹੀ ਹੈਗੇ ਨੇ, ਆਮ ਆਦਮੀ ਪਾਰਟੀ ਦੇ ਉਹ ਨੇ, ਉਹਨਾਂ ਨੇ ਪ੍ਰਧਾਨ ਬਣਿਆ ਉੱਥੇ, ਫਿਰ ਕਿਉਂ ਹੋਇਆ ਸਾਰਾ, ਕਾਰਨ ਕੀ ਲੱਗਦਾ ਹੈ?
ਸਰ, ਸਾਨੂੰ ਕੀ ਪਤਾ ਲੱਗਿਆ ਵੀ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਸੀਗੇ ਉਹਨਾਂ ਨੇ ਅਕਾਲੀ ਦਲ ਜੁਆਇਨ ਕਰ ਚੁੱਕੇ ਆ ਜੀ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਉਹ ਪਹਿਲਾਂ ਕਾਂਗਰਸ 'ਚ ਵੀ ਪ੍ਰਧਾਨ ਰਹੇ ਨੇ ਜੀ, ਅਕਾਲੀ ਦਲ 'ਚ ਵੀ ਪ੍ਰਧਾਨ ਰਹੇ ਨੇ, ਤੇ ਹੁਣ ਜਦੋਂ ਆਮ ਆਦਮੀ ਪਾਰਟੀ ਸੱਤਾ 'ਚ ਆ ਗਈ ਤਾਂ ਉਹ ਆਮ ਆਦਮੀ ਪਾਰਟੀ ਦੇ ਨਾਲ ਵੀ ਲੱਗ ਕੇ ਪ੍ਰਧਾਨ ਲੱਗ ਗਏ। ਪਰ ਹੁਣ ਉਹ ਕੀ ਹੈ ਜੀ, MLA ਸਾਹਿਬ ਉੱਥੇ ਵਧੀਆ ਕੰਮ ਕਰੀ ਜਾਂਦੇ ਆ ਮੌੜ ਮੰਡੀ ਦੇ ਵਿੱਚ, ਉਹ ਚਾਹੁੰਦੇ ਆ ਵੀ ਇੱਥੇ ਕਿਸੇ ਪ੍ਰਕਾਰ ਦੀ ਕੋਈ ਕਰਪਸ਼ਨ ਨਾ ਹੋਵੇ। ਪਰ ਪ੍ਰਧਾਨ ਜੀ ਇੱਕ ਪੁਰਾਣੇ ਠੇਕੇਦਾਰ ਨੇ ਜੋ ਸਾਰੇ ਕੰਮ ਆਪ ਦੇ ਅੰਡਰ ਲੈ ਕੇ ਆਪ ਹੀ ਕਰਨੇ ਚਾਹੁੰਦੇ ਆ, ਤੇ ਜਿਹੜੇ ਕਿ MLA ਸਾਹਿਬ ਨਹੀਂ ਚਾਹੁੰਦੇ ਸੀਗੇ ਵੀ ਕਿਤੇ ਕੋਈ ਕਰਪਸ਼ਨ ਹੋਵੇ, ਜਾਂ ਪੰਜਾਬ ਸਰਕਾਰ ਵੀ ਨਹੀਂ ਚਾਹੁੰਦੀ ਜੀ ਵੀ ਕਿਤੇ ਕੋਈ ਕਰਪਸ਼ਨ ਹੋਵੇ ਤੇ ਸਾਰਾ ਕੰਮ ਪੂਰਾ ਟਰਾਂਸਪੇਰੈਂਟ ਤਰੀਕੇ ਦੇ ਨਾਲ ਹੋਵੇ। ਇਹ ਸੀ ਇੰਨੀ ਕੁ ਰੰਜਿਸ਼ ਆ ਉਹਨਾਂ ਦੀ ਜੀ, ਬਸ ਇਹਨਾਂ ਨੂੰ ਪੋਲੀਟੀਕਲ ਤੌਰ ਤੇ ਬਦਨਾਮ ਕਰਨਾ।